ਕੋਟਦੁੰਨੇ ਦਾ ਮਸ਼ਹੂਰ ਯੂਟਿਊਬਰ Producer dxx ਕਿਉਂ ਬਣਿਆ ਸਾਧੂ, ਤੇ ਕਰਦੇ ਆ ਲਾਲਾ ਜੀ ਨਾਲ ਗੱਲਾਂ ਬਾਤਾਂ। ਲਾਲਾ ਤੇਲੂ ਰਾਮ ਜੀ ਉਰਫ ਸੋਨੀ DXX, ਜੋ ਕਿ ਉਹਨਾਂ ਦੀ ਟੀਮ ਦੇ ਸੀਨੀਅਰ ਮੈਂਬਰ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਠਾਕ ਹੋ? ਵਧੀਆ?
ਹਾਂ ਵਧੀਆ ਬਾਈ, ਵਧੀਆ ਜੀ।
ਪਹਿਲਾਂ ਤਾਂ ਜਿੱਥੇ ਵੀ ਅਸੀਂ ਜਾਂਦੇ ਆ ਬਾਈ, ਹਰ ਕੋਈ ਇਹੀ ਪੁੱਛਦਾਗਾ, ਬਾਈ ਪ੍ਰੋਡਿਊਸਰ ਨੂੰ ਕੀ ਹੋ ਗਿਆ, ਉਹ ਸਾਧੂ ਕਿਉਂ ਬਣ ਗਿਆ, ਫਿਰ ਉੱਥੇ ਕਿਵੇਂ ਜ਼ਿੰਦਗੀ ਜਿਉਂਦਾ ਹੈਗਾ। ਹੁਣ ਗੱਲਾਂ ਸਾਰੀਆਂ ਲਾਲਾ ਜੀ ਤੁਸੀਂ ਦੱਸਣੀਆਂ ਨੇ ਲੋਕਾਂ ਨੂੰ ਵੀ ਕਿਵੇਂ ਜ਼ਿੰਦਗੀ ਜਿਉਂਦਾ। ਉਹ ਮੋਬਾਈਲ ਵਗੈਰਾ ਵਰਤਦਾ ਹੁਣ?
ਮੋਬਾਈਲ ਵਗੈਰਾ ਕੁਛ ਨਹੀਂ ਵਰਤਦਾ ਬਾਈ, ਇੱਕ ਸੁੱਚਾਂ ਵਾਲਾ ਲੈ ਕੇ ਗਿਆ ਹੈਗਾ ਸਿਰਫ।
ਹਾਂ।
ਕੀਪੈਡ ਵਾਲਾ।
ਅੱਛਾ।
ਸਾਨੂੰ ਪੰਜ ਚਾਰ ਵਾਲੇ ਨੰਬਰ ਨੇ ਬਸ ਉਹਨਾਂ ਕੋਲੇ, ਉਹ ਵੀ ਉੱਥੇ ਸਿਗਨਲ ਨਹੀਂ ਆਉਂਦਾ ਜਿੱਥੇ ਉਹ ਬੈਠਾਗਾ।
ਹਾਂ। ਅੱਛਾ, ਜੰਗਲਾਂ 'ਚ ਹੀ ਬੈਠਾ ਜਮਾ?
ਤੇ ਜੰਗਲਾਂ ਦੇ ਵਿੱਚ ਬੈਠਾ ਬਾਈ।
ਨਹੀਂ ਫਿਰ ਉੱਥੇ ਜੀ ਕਿਵੇਂ ਲੱਗ ਜਾਂਦਾ? ਇੰਨੀ ਘੈਂਟ ਲਗਜ਼ਰੀ ਲਾਈਫ ਸੀ ਉਹਦੀ, ਫੋਰਚੂਨਰ ਗੱਡੀ, ਮੈਨੂੰ ਲੱਗਦਾ ਜ਼ਮੀਨ ਵੀ ਵਧੀਆ ਹੋਣੀ ਨਾ।
ਜ਼ਮੀਨ 20-22 ਕਿੱਲੇ ਨੇ ਬਾਈ ਜ਼ਮੀਨ ਦੇ।
20-22 ਕਿੱਲੇ ਜ਼ਮੀਨ।
ਕੁੱਲ ਚੀਜ਼ ਆ ਬਾਈ ਉਹਦੇ ਘਰੇ, ਕੁੱਲ ਚੀਜ਼ ਆ, ਪੂਰੀ ਲਗਜ਼ਰੀ ਜ਼ਿੰਦਗੀ ਆ ਉਹਦੀ, ਪੂਰੀ ਜੀ ਪੂਰੀ ਫੁੱਲ।
ਅੱਛਾ, ਫਿਰ ਕਮਾਈ ਵੀ ਵਧੀਆ ਹੁੰਦੀ ਹੋਣੀ YouTube।
ਕਮਾਈ ਫੁੱਲ ਆਉਂਦੀ ਆ ਬਾਈ, YouTube ਤੋਂ ਹੀ ਪੂਰੀ ਵਧੀਆ ਆਉਂਦੀ ਹੈਗੀ, ਸਨੈਪਚੈਟ ਤੋਂ ਲੈ ਕੇ YouTube, Facebook।
ਹਾਂ, ਕਿੰਨੀ ਕੁ?
ਵੀਰੇ ਮੇਰੇ ਖਿਆਲ 'ਚ ਤਕਰੀਬਨ, ਚਲੋ ਦੱਸ ਹੀ ਦਿੰਦੇ ਤੁਹਾਨੂੰ, ਤੁਸੀਂ ਤਾਂ ਖਾਸ ਬੰਦੇ ਹੁਣ ਆਪਣੇ, ਜੇ ਕੋਈ ਹੋਰ ਪੋਡਕਾਸਟ ਕਰਦਾ ਤਾਂ ਮੈਂ ਦੱਸਦਾ ਨਹੀਂ ਸੀਗਾ।
ਹਾਂ, ਨਹੀਂ ਦੱਸ ਦੋ। ਹਾਂ,
6 ਲੱਖ ਰੁਪਇਆ, 7 ਲੱਖ ਰੁਪਇਆ ਆਉਂਦੀ ਆ ਬਈ ਮਹੀਨੇ ਦੀ ਕਮਾਈ।
ਮਹੀਨੇ ਦੀ।
ਹਾਂ, ਸੋਸ਼ਲ ਮੀਡੀਆ ਤੋਂ ਬਈ, ਸੋਸ਼ਲ ਮੀਡੀਆ ਤੋਂ।
ਵਧੀਆ ਗੱਲ ਆ ਬਈ, ਮਿਹਨਤ ਵੀ ਹੁੰਦੀ ਆ ਨਾ। ਮੇਨ ਮੈਨੂੰ ਉਹਨਾਂ ਦੀ ਇੱਕ ਗੱਲ ਬਹੁਤ ਵਧੀਆ ਲੱਗੀ ਬਈ, ਉਹਨੇ 30-35 ਬੰਦਿਆਂ ਨੂੰ ਰੁਜ਼ਗਾਰ ਦੇ ਰੱਖਿਆ ਨਾ।
ਹਾਂ ਬਾਈ ਹਾਂ ਬਾਈ, ਪੂਰੀ ਵਧੀਆ ਦਿਹਾੜੀ।
ਤੁਹਾਨੂੰ ਕਿੰਨੀ ਕੁ ਦਿਹਾੜੀ ਦਿੰਦਾ ਹੁੰਦਾ ਉਹ, ਮੰਨ ਲਓ ਜੋ ਕੰਮ ਕਰਦੇ ਹੋ?
ਤੂੰ ਐ ਨਾ ਮੰਨ ਯਾਰ ਵੀ ਸਾਨੂੰ ਜੇ ਊਂ ਵੀ ਲੋੜ ਪੈਂਦੀ ਹੈਗੀ ਰੁਪਈਏ ਦਿੱਤੇ ਧਾਰੇ ਤਾਂ ਮੰਗਦਾ ਨਹੀਂ ਸੀਗਾ ਹੱਥੋਂ।
ਹਾਂ, ਨਹੀਂ ਵਿੱਚ ਯੂਟਿਊਬਰ ਜਿਹੜੇ ਬਣਾਉਂਦੇ ਆ ਵੀਡੀਓ ਹਨਾ, ਕਹਿੰਦੇ ਜਿਹੜੇ ਆਮ ਨਵੇਂ ਕਲਾਕਾਰ ਉਹਨਾਂ ਨੂੰ ਤਾਂ ਹੱਕ ਹੀ ਮਾਰ ਜਾਂਦੇ, ਦਿੰਦੇ ਹੀ ਨਹੀਂ ਹੈਗੇ।
ਹਾਂ,
ਉਹ ਤਾਂ ਨਹੀਂ ਐ ਕਰਦਾ?
ਹੱਕ ਮਾਰਦੇ ਨੇ ਬਾਈ। ਨਾ ਬਾਈ ਨਾ ਨਾ, ਭੋਰਾ ਵੀ ਨਹੀਂ, 1% ਵੀ ਨਹੀਂ ਹੈਗਾ। ਪੈਸੇ ਨਾਲ ਦੀ ਨਾਲ ਵੱਧ ਦੇ ਦਿੰਦਾ ਰੁਪਈਏ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ
ਨਹੀਂ ਫਿਰ ਉਹਨੂੰ ਯੂਟਿਊਬਰ ਤੋਂ ਇੱਕ ਸਾਧੂ ਸੰਤ ਬਣਨ ਦੀ ਕੀ ਲੋੜ ਪੈਗੀ, ਕਿਉਂ ਬਣਿਆ?
ਬਾਈ। ਯਾਰ ਹੈਗਾ ਤਾਂ ਪਹਿਲੇ ਦਿਨ ਹੀ ਸਾਧ ਬੰਦਾ ਸੀ ਉਹ ਇੱਕ ਤਰ੍ਹਾਂ ਦਾ, ਬਸ ਮਤਲਬ ਕਿ ਕੋਈ ਨਾ ਆਂਡਾ ਨਾ ਮੀਟ ਨਾ ਸ਼ਰਾਬ।
ਕਿਉਂ ਨਹੀਂ? ਫਿਲਮਾਂ 'ਚ ਤਾਂ ਐਡਾ ਉਹ ਉਹਦਾ ਇੰਨਾ ਲੁੱਚਾ ਕਰੈਕਟਰ ਹੈਗਾ, ਤੂੰ ਸਾਧ ਕਹੀ ਜਾਂਦਾ ਹੈਗਾ।
ਉਹ ਬਸ ਜਿਵੇਂ ਬਾਈ ਸੱਚਾਈ ਆ ਨਾ, ਜਿਵੇਂ ਆਪਣੇ ਆਮ ਘਰਾਂ ਦੇ ਵਿੱਚ ਚੱਲਦੀ ਆ,
ਇਹ ਜਿਵੇਂ ਫਿਲਮਾਂ 'ਚ ਸੀ ਉਵੇਂ ਅਸਲ ਜ਼ਿੰਦਗੀ 'ਚ ਨਹੀਂ ਹੈਗਾ।
ਉਵੇਂ ਅਸਲ ਜ਼ਿੰਦਗੀ 'ਚ ਨਹੀਂ ਹੈਗਾ ਬਾਈ।
ਅੱਛਾ ਜੀ,
ਬਿਲਕੁਲ ਸਿੰਪਲ ਜ਼ਿੰਦਗੀ ਆ ਉਹਦੀ, ਕੋਈ ਖਾਣਾ ਨਹੀਂ ਪੀਣਾ ਨਹੀਂ, ਕਿਸੇ ਵੀ ਚੀਜ਼ ਦਾ ਬੈਲ ਨਹੀਂ ਹੈਗਾ ਉਹਨੂੰ ਭੋਰਾ ਵੀ 21%।
ਜਿਵੇਂ ਫਿਲਮਾਂ 'ਚ ਗਾਲਾਂ ਕੱਢਦਾ ਹੈਗਾ ਨਾ, ਤੇਰੀ ਮਾਂ ਦੀ ਤੇਰੇ ਐਂ ਪਤਾ ਨਹੀਂ ਕਿਹੇ ਜਿਹੇ ਕੱਢਦਾ ਹੁੰਦਾ ਹੈਗਾ, ਫਿਰ ਉਹ ਅਸਲ ਜ਼ਿੰਦਗੀ 'ਚ ਕੱਢਦਾ ਨਹੀਂ ਹੈਗਾ।
ਅਸਲ ਜ਼ਿੰਦਗੀ 'ਚ ਨਹੀਂ ਕੱਢਦਾ ਹੈਗਾ ਬਾਈ। ਜਿਵੇਂ ਲੋਕ ਸਵਾਦ ਭਾਲਦੇ ਨੇ ਥਾਲੀ 'ਚ ਪਰੋਸਣਾ ਪੈਂਦਾ ਬਾਈ।
ਪਰ ਲੋਕ ਅਸਲ 'ਚ ਚੰਗੀਆਂ ਫਿਲਮਾਂ ਬਣਾਉਣ ਲੱਗ ਜੋ ਚੱਲਦੀਆਂ ਵੀ ਨਹੀਂ ਹੈਗੀਆਂ ਨਾ, ਕਿਸੇ ਨੇ ਨਹੀਂ ਪੁੱਛਣੀਆਂ ਹੈਗੀਆਂ।
ਚੱਲਦੇ ਨਹੀਂ ਹੈਗੇ ਬਾਈ, ਚੱਲਦੇ ਨਹੀਂ, ਨਾ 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 ਬਾਈ,
ਇਹ ਚੱਲਦੀ ਉਹ ਆ ਵੀ ਮਨ ਪਰਚਾਵਾ ਨਾ, ਇੱਕ ਹਰੇਕ ਦੇ ਮਨ ਤੇ ਟੈਨਸ਼ਨ ਆ ਨਾ, ਅਗਲਾ ਕਹਿੰਦਾ ਯਾਰ 5 ਮਿੰਟ ਹੱਸ ਲਈਏ।
ਮਨ ਪਰਚਾਵਾ। ਹਾਂ ਬਾਈ, ਇਹ ਸੱਚਾਈ ਆ ਬਾਈ, ਆਪਣੇ ਪਿੰਡਾਂ 'ਚ ਜਿਹੜੀ ਚੀਜ਼ ਚੱਲਦੀ ਹੈ ਸੱਚਾਈ ਦਿਖਾ ਰਿਹਾ ਉਹ।
ਫਿਰ ਉਹ ਫਕੀਰ ਕਿਉਂ ਬਣਿਆ, ਸਾਧੂ ਕਿਉਂ ਬਣ ਗਿਆ, ਉਹ ਦੱਸ।
ਸਾਧੂ ਤਾਂ ਬਾਈ ਉਹਨੂੰ ਸਾਲ ਭਰ ਹੋ ਗਿਆ।
ਐ ਸੰਗੀ ਜੇ ਕਿਉਂ ਇਹਨਾਂ ਰੋਜ਼ ਤਾਂ ਇਕੱਠੇ ਰਹਿਣੇ ਹੈਗੇ ਆਪਾਂ, ਕੀ ਕੋਈ ਪੌਡਕਾਸਟ ਵਾਲਾ ਸਿਸਟਮ ਵਾਲਾ ਜੀ?
ਸਾਧੂ ਤਾਂ ਬਾਈ ਅੱਜ ਪਰਸਨਲ ਗੱਲਾਂ ਜਿਹੀਆਂ ਪੁੱਛੀ ਜਾਣਾ, ਚਲ ਦੱਸਣੀਆਂ ਪੈਂਦੀਆਂ ਨੇਗੀਆਂ।
ਨਹੀਂ ਦੱਸ ਦੇ ਯਾਰ ਕਿਉਂ ਬਣਿਆ।
ਸਾਧੂ ਤਾਂ ਬਈ ਆਏ ਆ, ਉਹਨੂੰ ਸਾਲ ਡੇਢ ਸਾਲ ਹੋ ਗਿਆ ਬਾਈ ਸਾਧੂ ਸੰਤਾਂ ਟੱਚ ਸੀਗਾ, ਬਸ ਇਹ ਭਗਤੀ ਤੇ ਬੈਠਣਾ। ਹੁਣ ਤਾਂ 6 ਮਹੀਨੇ ਹੋ ਗਏ ਲਗਾਤਾਰ ਘਰੇ ਬਹਿੰਦਾ, ਚਾਰ ਚਾਰ ਘਰੇ 4-4 ਘੰਟੇ 5-5 ਘੰਟੇ ਬਹਿੰਦਾ ਸੀਗਾ, ਕੰਟੀਨਿਊ 'ਚ ਬਹਿੰਦਾ ਸੀਗਾ।
ਇਹ ਘਰੇ ਬਹਿੰਦਾ ਸੀ।
ਪਰ ਉਹਦੇ ਇੰਨੀ ਪ੍ਰਭਾਵ ਕਰ ਗਈ ਉਹ ਚੀਜ਼, ਜਿਵੇਂ ਕਿਤਾਬਾਂ ਪੜ੍ਹਨੀਆਂ, ਉਹ ਚੀਜ਼ ਉਹਤੇ ਇੰਨੀ ਪ੍ਰਭਾਵ ਕਰ ਗਈ, ਬਸ ਭਗਤੀ ਕਣੀ ਖੁੱਭਦੀ ਗਿਆ, ਖੁੱਭਦੀ ਗਿਆ,
ਯਾਨੀ ਕਿ ਕਿਸੇ ਸਾਧੂ ਦੀ ਸੰਗਤ ਹੈ ਨਾ, ਉਹ ਤੇ ਚੜ ਗਈ ਬਸ।
ਉਹ ਚੜ ਗਈ ਬਾਈ। ਤੇ ਜਦੋਂ ਹੁਣ ਘਰੇ ਬੰਦਾ ਨੂੰ ਡਿਸਟਰਬ ਕਰ ਦਿੰਦੇ ਸੀਗੇ ਆ ਕੇ, ਤੇ ਉਹ ਕਹਿੰਦਾ ਵੀ ਉਹ ਕੰਮ ਮੇਰਾ ਅਧੂਰਾ ਰਹਿ ਜਾਂਦਾ, ਵੀ ਮੈਂ ਇਹਨੂੰ ਇੱਥੇ ਸੋਸ਼ਲ ਮੀਡੀਆ ਜਮਾ ਪਰੇ ਹੋ ਜਾ ਮੈਂ।
ਅੱਛਾ, ਜਦੋਂ ਮੈਨੂੰ ਲੱਗਦਾ ਕਿੱਥੇ ਗਿਆ ਸੀ ਉਹ ਮੇਲਾ ਕੁੰਭ ਦਾ ਸੀ ਨਾ, ਉਸ ਤੋਂ ਬਾਅਦ ਜਦੋਂ ਬੜਾ ਫਰਕ ਪੈ ਗਿਆ ਨਾ।
ਕੁੰਭ ਤੇ ਵੀ ਜਾ ਕੇ ਆਇਆ ਬਾਈ। ਉਹ ਤੋਂ ਜ਼ਿਆਦਾ, ਉਹ ਤੋਂ ਪਹਿਲਾਂ ਵੀ ਹੈਗਾ ਸੀਗਾ ਬਾਈ, ਸਾਨੂੰ ਹੀ ਪਤਾ ਹੈਗਾ ਥੋੜੇ ਜਿਹੇ ਬੰਦਿਆਂ ਨੂੰ।
ਅੱਛਾ ਅੱਛਾ, ਕਿਉਂਕਿ ਪਹਿਲਾਂ ਸੋਸ਼ਲ ਮੀਡੀਆ ਤੇ ਜੋ ਕੋਈ ਹੁਣ ਲੋਕਾਂ ਨੇ ਵੀ ਮਜ਼ਾਕ ਜਿਹਾ ਬਹੁਤ ਉਡਾਇਆ ਹੋਊਗਾ, ਉਹ ਪ੍ਰੋਡਿਊਸਰ ਸਾਧੂ ਬਣ ਗਿਆ ਰਿਹਾ ਕਿ ਸਾਧੂ ਬਣ ਗਿਆ, ਬਹੁਤ ਲੋਕ ਪੁੱਛਦੇ ਨਾ।
ਹਾਂ, ਮੰਨਦੇ ਨਹੀਂ ਬਾਈ, ਯਕੀਨ ਨਹੀਂ ਆਉਂਦਾ ਕਿਸੇ ਨੂੰ।
ਹਾਂ, ਕਈ ਕਹਿੰਦੇ ਨੇ ਜੋ ਟਲ ਕੇ ਗਿਆ ਜਾਂ ਕੋਈ ਉਹਦੇ ਹੋਰ ਸਿਸਟਮ ਆ ਵੀ ਬਾਹਰੇ ਬੂਰੇ ਵਗ ਗਿਆ, ਪਰ ਹੁਣ ਜਦੋਂ ਵੀਡੀਓ ਆਈਆਂ ਜੰਗਲਾਂ 'ਚ ਨਾ ਵੀ ਇਹ ਤਾਂ ਵੀਡੀਓ ਬਣਾਈਆਂ ਨੇ, ਫੇਕ ਗੱਲਾਂ ਬਹੁਤ ਹੁੰਦੀਆਂ ਨੇ ਨਾ।
ਹਾਂ, ਫੇਕ ਵਾਲੀਆਂ ਹੁੰਦੀਆਂ ਨੇ ਬਾਈ ਗੱਲਾਂ, ਤੇ ਬਾਕੀ ਇਹੋ ਜਿਹੀ ਗੱਲ ਨਹੀਂ ਹੈਗੀ ਕੋਈ। ਤੇ ਹੁਣ ਕੰਟੀਨਿਊ ਉਹ ਭਗਤੀ ਤੇ ਬੈਠਾਗਾ ਬਾਈ, ਕੰਟੀਨਿਊ।
ਕੁੱਲ ਮਿਲਾ ਕੇ ਬੰਦਾ ਘੈਂਟ ਆ ਕਹਿੰਦੇ ਨਾ।
ਬਾਲਾ ਘੈਂਟ ਬੰਦਾ ਬਾਈ, ਉਹਦੇ ਵਰਗਾ ਬਣਨਾ ਮੁਸ਼ਕਲ ਆ ਬਾਈ।
ਮੈਂ ਤਾਂ ਐਂ ਸੁਣਿਆ ਕਹਿੰਦੇ ਵੀ ਇੱਕ ਗੱਲ ਸੱਚ ਹੈ ਕਿ ਝੂਠ ਆ ਵੀ ਜਿੰਨੇ ਕੁ ਨੂੰ ਬਣਦੇ ਆ ਸੋਸ਼ਲ ਮੀਡੀਆ ਤੋਂ, ਯਾਨੀ ਕਿ ਉਹਦਾ 50% ਉਹ ਗਰੀਬਾਂ 'ਚ ਵੰਡ ਦਿੰਦਾ ਤੇ 100 ਉਹ ਵੀ ਨਹੀਂ ਕਰਦਾ, ਹੈਗੀ ਗੱਲ ਇਹ?
ਸੋ ਹਾਂ ਬਾਈ, ਇਹ ਗੱਲ ਸਹੀ ਹੈਗੀ। ਸੋ
ਕਿਉਂਕਿ ਮੈਨੂੰ ਨਾ ਉੱਥੋਂ ਕੋਈ ਤੁਹਾਡੇ ਫੋਨ ਆਇਆ ਸੀ, ਉਹਨਾਂ ਦੇ ਸ਼ਾਇਦ ਕੋਈ ਵਿਆਹ ਵਗੈਰਾ ਸੀ, ਕਹਿੰਦੇ ਵੀ ਅਸੀਂ ਫਾਈਲ ਭਰਨੀ ਆ ਸ਼ਗਨ ਸਕੀਮ ਵਾਲੀ, ਸਾਡੀ ਵੀ ਪ੍ਰੋਡਿਊਸਰ ਨੇ ਬਹੁਤ ਮਦਦ ਕਰਤੀ, ਚਲੋ ਸਰਕਾਰ ਵੱਲੋਂ ਮਿਲ ਜੂਗਾ ਵੀ ਵਿਆਹ ਤੇ ਖਰਚਾ ਸਾਰਾ ਕਹਿੰਦੇ ਪ੍ਰੋਡਿਊਸਰ ਨੇ ਕੀਤਾ ਹੈਗਾ, ਵੀ ਬਾਕੀ ਚਲੋ ਸ਼ਗਨ ਸਕੀਮ ਵਾਲੀ ਫਾਈਲ ਭਰਨੀ ਆ ਉਹ ਮਿਲ ਜਾਣਾ ਨਾ, ਕਿਵੇਂ ਭਰਨੀ ਮੈਂ ਤੋਂ ਪੁੱਛਦੇ ਸੀ।
ਹਾਂ ਠੀਕ ਆ।
ਫਿਰ ਮੈਂ ਸੋਚਿਆ ਯਾਰ ਪ੍ਰੋਡਿਊਸਰ ਨੇ ਰੁਪਈਏ ਦਿੱਤੇ, ਫਿਰ ਮੈਨੂੰ ਬਾਅਦ ਚ ਇੱਕ ਦੋ ਬੰਦੇ ਨੇ ਹੋਰ ਵੀ ਦੱਸਿਆ, ਕਹਿੰਦੇ ਯਾਰ ਉਹ ਜਿੰਨੇ ਵੀ ਬਣਦੇ ਉਹਨੂੰ ਮਹੀਨੇ ਦਾ 7 ਲੱਖ ਬਣ ਜੇ, 8 ਲੱਖ ਬਣ ਜੇ, ਤਾਂ 4 ਲੱਖ ਉਹ ਬਿਨਾਂ ਦੱਸੇ ਗਰੀਬਾਂ 'ਚ ਵੰਡਿਆ ਆਉਂਦਾ ਹੈਗਾ।
ਇਹ ਹਾਂ ਬਣਦਾ ਬਾਈ, ਬਣਦਾ। ਇਹਦੇ ਵਿੱਚ ਉਹ ਕਿਸੇ ਨੂੰ ਸੋਫ ਨਹੀਂ ਕਰਦਾ ਹੈਗਾ, ਬਣਦਾ ਹੈਗਾ ਬਾਈ, ਵਾਧੂ ਬਣਦਾ ਹੈਗਾ।
ਅੱਛਾ,
ਬਾਕੀ ਲੰਗਰ ਵਗੈਰਾ ਲਾਉਂਦੇ ਰਹਿੰਦੇ ਅਸੀਂ ਪਿੰਡਾਂ ਦੇ ਵਿੱਚ ਜਾਂ ਕੋਈ ਹੋਰ, ਬਾਹਲਾ ਕਰਦਾ ਬਾਈ ਐ ਪੂਰਾ, ਹੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਕੋਈ ਯਾਰ।
ਹਾਂ, ਵਧੀਆ, ਕੁੱਲ ਮਿਲਾ ਕੇ ਘੈਂਟ ਬੰਦੀ ਕਹਿ ਸਕਦੇ ਹਾਂ।
ਬਾਹਲਾ ਘੈਂਟ ਬੰਦਾ ਬਾਈ, ਉਹੋ ਜਿਹਾ ਬਣਨੀ ਮੁਸ਼ਕਲ ਹੈਗਾ।
ਜਿਹੜਾ ਫਿਲਮਾਂ 'ਚ ਉਹ ਕਿਰਦਾਰ ਹੋਰ ਹੈਗਾ, ਮੱਗਰ ਵੱਖੀ ਪਾੜ ਹੈ।
ਉਹ ਕਿਰਦਾਰ ਹੋਰ ਆ ਬਾਈ। ਹਾਂ, ਵਾਪਸ ਬਾਈ ਆਉਣਾ ਤਾਂ ਮੁਸ਼ਕਲ ਆ, ਪਰ ਲਿਆਵਾਂਗੇ ਬਾਈ, ਕਿਉਂਕਿ ਸਾਡਾ ਵੀ ਰੁਜ਼ਗਾਰ ਜੁੜਿਆ ਹੋਇਆ ਉਹਦੇ ਨਾਲ।
ਤੇ ਹੁਣ ਵਾਪਸ ਕਦੋਂ ਆਊਗਾ? 30-35 ਮੁੰਡਿਆਂ ਦਾ ਰੁਜ਼ਗਾਰ।
30-35 ਜਾਣੇ ਆ ਬਾਈ।
ਸੱਚੋ ਜਿਹੜੇ ਤੁਹਾਡੇ ਫਿਲਮਾਂ 'ਚ ਬੰਦੇ ਹੁੰਦੇ ਨੇ ਉਹ ਕੁੜੀਆਂ ਬਣੇ ਹੁੰਦੇ ਨੇ, ਸੱਚੀ ਉਹ ਮੁੰਡੇ ਨੇ ਕਿ ਕੁੜੀਆਂ ਨੇ?
ਹਾਂ ਬਾਈ,
ਵਿੱਚ ਤਾਂ ਜਿਵੇਂ ਕੁੜੀਆਂ ਵਰਗੇ ਨੇ।
ਉਹ ਟਰਾਂਸਜੈਂਡਰ ਨੇ ਬਾਈ, ਜਿਵੇਂ ਕਹਿ ਲਈਏ ਵੀ ਉਹ ਪੈਸੇ ਦੱਸਣਾ ਨਹੀਂ ਅਸੀਂ ਨਹੀਂ, ਉਹ ਮੇਰੇ ਨਾਲ ਲੜ ਪੈਣਗੇ ਬਾਈ ਵੀਡੀਓ ਦੇਖ ਕੇ।
ਹਾਂ, ਅਲੱਗ-ਅਲੱਗ ਨੇ।
ਉਹ ਕਹਿੰਦੇ ਵੀ ਦੱਸਣੀ ਨਹੀਂ ਇਹ ਚੀਜ਼।
ਨਹੀਂ ਲੜਦੇ ਨੇ।
ਹਾਂ ਮੈਂ ਹਾਂ ਬਾਈ, ਇਹ ਚੀਜ਼ ਦਾ ਮੈਂ ਤੇਰੇ ਜਵਾਬ ਨਹੀਂ ਦਿੰਦਾ ਹੈਗਾ ਬਾਈ, ਕਿਉਂਕਿ ਉਹ ਮੇਰੀ ਕਲਾਸ ਲਾ ਦੇਣਗੇ।
ਅੱਛਾ, ਮੁੰਡੇ ਹੀ ਨੇ ਸਾਰੇ ਕੁੱਲ ਮਿਲਾ ਕੇ। ਚੱਲ ਅੱਛਾ, ਮੈਂ ਹੋਰ ਤੇਰਾ ਸਿਰ ਠੋਲਿਆਂ ਨਾਲ ਭੰਨ ਦੇਣਗੇ
ਹਾਂ, ਠੋਲੇ ਨਾਲ ਭੰਨ ਦੇਣਗੇ ਵੀ ਇਹ ਚੀਜ਼ ਤੇ ਰੋਕਿਆ ਹੋਇਆ ਬਾਈ।
ਤੇ ਵਾਪਸ ਤਾਂ ਲਿਆਓ ਯਾਰ ਪ੍ਰੋਡਿਊਸਰ ਨੂੰ।
ਵਾਪਸ ਲਿਆਵਾਂਗੇ ਵੀ, ਤਰਲੇ ਮਿੰਨਤੇ ਕਰਨੇ ਪੈਣ ਚਾਹੀਦੀ ਬਾਈ, ਲਿਆਵਾਂਗੇ ਜ਼ਰੂਰ।
ਹੂੰ,
ਐਵੇਂ ਜੱਕਰੀ ਵੀਡੀਓ ਨੂੰ ਕਹਿ ਕੇ ਬਣਵਾਵਾਂਗੇ ਬਾਈ।
ਹੁਣ ਕਿੰਨੀਆਂ ਕਿ ਵੀਡੀਓ ਬਣੀਆਂ ਪਈਆਂ ਜਿਹੜੀਆਂ ਉਹਦੇ ਆਉਣਗੀਆਂ?
ਵੀਡੀਓ ਬਾਈ 184 ਤੱਕ ਬਣੀਆਂ ਪਈਆਂ ਨੇਗੀਆਂ, ਉਦੋਂ ਬਾਅਦ ਵੀ ਬਣਵਾਵਾਂਗੇ ਕਹਿ ਕੇ ਉਦੋਂ, ਇਹੋ ਜਿਹੀ ਗੱਲ ਨਹੀਂ ਹੈਗੀ।
ਅੱਛਾ, ਤੁਸੀਂ ਵੀ ਅਲੱਗ ਤੋਂ ਬਣਾਉਣ ਲੱਗ ਗਏ ਨਾਲ ਹਨਾ?
ਹਾਂ
ਉਹ ਤੁਹਾਡਾ ਕੀ ਨਾਮ ਦਾ ਚੈਨਲ?
ਹਾਂ ਬਾਈ, ਮੇਰਾ ਅਲੱਗ ਆਪਣਾ ਬਾਈ ਸੋਨੀ DXX ਦੇ ਨਾਂ ਤੇ ਚੈਨਲ ਹੈਗਾ, ਕਮਲਾ ਟੋਲਾ ਸੀਰੀਜ਼।
ਕਮਲਾ ਟੋਲਾ। ਘੈਂਟ ਆ ਉਹ ਵੀ ਚੀਜ਼ ਜਿਹੜੀ ਦੁਕਾਨ 'ਚ ਲੁੱਟ ਮਾਰ ਹੋ ਗਈ, ਕਿੰਨਾ ਕੁ ਨੁਕਸਾਨ ਕਰ ਗਏ
ਹਾਂ ਵਧੀਆ ਸੀਰੀਜ਼ ਆ ਬਾਈ। ਉਹ ਬਾਈ ਨੁਕਸਾਨ ਬਹੁਤ ਹੋ ਗਿਆ, ਖਾਸ ਮੁਸ਼ਕਲ ਆ ਬਾਈ।
ਹੋ ਜੂ ਪੂਰਾ।
ਦੇਖੋ ਹੁਣ ਮੱਗਰ ਦਾ
ਲਾਲਾ ਤੁਸੀਂ ਇੰਨੀ ਦੁਨੀਆ ਨੂੰ ਹਸਾਉਣ, ਜਿਹੜਾ ਤੁਹਾਡੇ ਦੀ ਵੀਡੀਓ ਦੇਖਦਾ ਨਾ, ਐ ਮਨ ਨੂੰ ਤਸੱਲੀ ਜੋ ਸਕੂਨ ਜਿਹਾ ਮਿਲਦਾ ਹੈਗਾ। ਫਿਰ ਆਪਦੀ ਜ਼ਿੰਦਗੀ ਕਿਵੇਂ ਹੈਗੀ?
ਆਪਦੀ ਜ਼ਿੰਦਗੀ ਵਧੀਆ ਬਾਈ, ਵਧੀਆ ਬਾਈ, ਵਧੀਆ ਮੌਜ
ਵਧੀਆ ਲੰਘੀ ਜਾਂਦੀ? ਨਾਲੇ ਕਹਿੰਦੇ ਦੂਜਿਆਂ ਨੂੰ ਹਸਾਉਣ ਵਾਲੇ ਅੰਦਰੋਂ ਟੁੱਟੇ ਹੁੰਦੇ ਨੇ।
ਹੋ ਜਾਂਦਾ ਬਾਈ। ਕਈ ਬੰਦੇ ਸਾਡੇ ਟੁੱਟੇ ਪਏ ਨੇ ਬਾਈ, ਸਾਡੇ ਬੰਦੇ ਆਪ ਸਾਡੀ ਟੀਮ ਦੀ ਕਈ ਟੁੱਟੇ ਹੋਏ ਨੇ ਬਾਈ।
ਹੂੰ, ਲੋਕ ਵੀ ਤੰਗ ਤੋਂ ਕਰਦੇ ਹੋਣਗੇ ਨਾ ਕਈ ਵਾਰ ਵੀ ਕੋਈ ਫੋਨ ਲਾ ਕੇ
ਤੰਗ ਪਰੇਸ਼ਾਨ ਤਾਂ ਬਾਈ ਇਹ ਤਾਂ ਹੁਣ ਤੁਹਾਨੂੰ ਪਤਾ ਆ ਵੀ ਸੋਨੂੰ ਕਿਹੜਾ ਕਰਦੇ ਨਹੀਂ ਬਾਈ, ਇਹ ਸੱਚਾਈ ਆ,
ਚੱਲੀ ਜਾਂਦਾ। ਇਹ ਤਾਂ ਚੁੱਪ ਹੀ ਰਹਿ ਫਿਰ, ਮੈਂ ਸਵਾਲ ਹੀ ਨਹੀਂ ਕਰਦਾ ਹੈਗਾ, ਕਿਉਂਕਿ ਇਹ ਫਿਰ ਛੱਡ ਦੋ ਗੱਲ ਆਪਾਂ, ਚਲ ਕੋਈ ਗੱਲ ਨਹੀਂ।
ਸੱਚਾਈ ਆ ਬਾਈ। ਹਾਂ ਹਾਂ ਬਾਈ ਵਧੀਆ।
ਤੇ ਹੋਰ ਦੱਸੋ। ਇਹ ਇੱਕ ਲਾਲਾ ਜੀ ਤੁਹਾਡੇ ਬਾਰੇ ਵੀ ਬਹੁਤ ਲੋਕ ਪੁੱਛਦੇ ਨੇ ਵੀ ਉਹ ਲਾਲੇ ਦਾ ਪਿੰਡ ਕਿਹੜਾ ਬਾਈ, ਉਹ ਸੱਚੀ ਉਹ ਲਾਲਾ ਹੈਗਾ?
ਹਾਂ ਬਾਈ,
ਕਿਹੜਾ ਪਿੰਡ ਹੈ? ਪਹਿਲਾਂ ਤਾਂ ਪਿੰਡ ਦੱਸ ਤੂੰ ਸਾਰੇ ਚਾਹੁੰਦੇ।
ਪਿੰਡ ਬਾਈ ਮੇਰਾ ਕੋਟ ਦੁੰਨੀ ਹੈਗਾ, ਮੱਗਰ ਵਾਲਾ ਪਿੰਡ ਹੈਗਾ।
ਹਾਂ।
ਤੇ ਰੋਲ ਮੇਰਾ ਲਾਲੇ ਦਾ ਬਾਈ।
ਉਹ ਰੋਲ ਤੁਹਾਡਾ ਲਾਲੇ ਦਾ ਹਨਾ? ਅਸਲ ਚ ਲਾਲੇ ਦਾ ਨਹੀਂ?
ਅਸਲ ਚ ਲਾਲੇ ਨਹੀਂ ਬਾਈ, ਜ਼ਿਮੀਂਦਾਰਾਂ ਦੇ ਮੁੰਡੇ ਆ ਗਏ ਅਸੀਂ ਵੀ।
ਅੱਛਾ, ਉਹ ਤਾਂ ਉਹ ਫਿਲਮਾਂ ਚ ਲਾਲੇ ਦਾ ਰੋਲ ਕਿਵੇਂ ਮਿਲਿਆ ਤੈਨੂੰ?
ਇਹ ਬਾਈ ਪਹਿਲਾਂ ਟਿਕਟੌਕ ਚਲਾਉਂਦੇ ਹੁੰਦੇ ਸੀ, ਟਿਕਟੌਕ ਬੰਦ ਹੋ ਗਈ।
ਟਿਕਟੌਕ ਤੇ, ਹਾਂ।
ਮੈਂ ਇਹਨਾਂ ਕੋਲੇ
ਉਦੋਂ ਜਦੋਂ ਬੰਦ ਹੋ ਗਈ, ਬਹੁਤ ਲੋਕ ਜਮੀ ਹੈਂਗ ਹੋ ਗਏ,
ਹਾਂ ਬਾਈ, ਹੈਂਗ ਵਾਲਾ ਕੰਮ ਹੀ ਹੋ ਗਿਆ ਸੀਗਾ ਬਾਈ।
ਕਿਉਂ?
ਤੇ ਬਾ ਹੈਂਗ ਹੋਣੀ ਆ ਬਾਈ, ਮੇਰੇ 4.5 ਲੱਖ ਫੋਲੋਅਰ ਸੀ।
ਟਿਕਟੌਕ ਤੇ?
ਹਾਂ ਬਾਈ।
ਉਹਨਾਂ ਟਾਈਮਾਂ 'ਚ?
ਉਹਨਾਂ ਟਾਈਮ 'ਚ ਸ਼ਕਤੀਮਾਨ ਚੜਾਇਆ ਹੋਇਆ ਸੀ ਬਾਈ ਬਣਾ ਕੇ।
ਅੱਛਾ ਜੀ।
ਹਾਂ।
ਫਿਰ ਜਦੋਂ ਬੰਦ ਹੋਈ ਫਿਰ ਐ ਠੇਕੇ ਕਣੀ ਨਹੀਂ ਗਏ?
ਫਿਰ ਬਾਈ ਪੂਰਾ ਦਿਲ ਹੈਂ?
ਫਿਰ ਠੇਕੇ ਕਣੀ ਨਹੀਂ ਗਏ ਜਦੋਂ ਬੰਦ ਹੋ ਗਈ?
ਠੇਕੇ ਕਣੀ ਵੀ ਗਏ ਸੀ ਬਾਈ, ਚਾਰੇ ਪਾਸੇ ਗਏ ਸੀਗੇ। ਫਿਰ ਪ੍ਰੋਡਿਊਸਰ ਕਹਿੰਦਾ ਵੀ ਤੂੰ ਉਦਾਸ ਨਾ ਰਿਹਾ ਕਰ।
ਅੱਛਾ, ਆਹ ਬਾਲ ਜੋ ਝੜੇ
ਉਦੋਂ ਮੇਰੇ ਵਾਲ ਜਿਹੇ ਝੜ ਗਏ ਬਈ ਫਿਕਰਾਂ 'ਚ। ਤੇ ਉਹ ਕਹਿੰਦਾ ਤੂੰ ਉਦਾਸ ਨਾ ਰਿਹਾ ਕਰ, ਤੂੰ ਮੇਰੇ ਕੋਲੇ ਆ ਜਾ, ਤੈਨੂੰ ਮੈਂ ਰੋਲ ਦਿੰਨਾਗਾ ਲਾਲੇ ਵਾਲਾ।
ਐਸਾ ਬਾਲ ਝੜਨ ਦਾ ਫਾਇਦਾ ਹੋ ਗਿਆ।
ਬਾਲ ਝੜਨ ਦਾ ਫਾਇਦਾ ਹੋ ਗਿਆ ਬਾਈ।
ਟਿਕਟੌਕ ਬੰਦ ਹੋਈ ਤੇ ਬਾਈ ਦੇ ਦੁੱਖ 'ਚ ਬਾਲ ਝੜ ਗਏ, ਬਾਲ ਝੜਨਾ ਵੀ ਫਾਇਦਾ ਹੋ ਗਿਆ ਤੇ ਇਹਨਾਂ ਨੂੰ ਲਾਲੇ ਦਾ ਰੋਲ ਮਿਲ ਗਿਆ। ਸੋ ਪ੍ਰਮਾਤਮਾ ਜੇ ਕੋਈ ਕਰਦਾ ਤੁਹਾਡੇ ਨਾਲ ਚੰਗੇ ਹੀ ਕਰਦਾ, ਉਹਦਾ ਆਉਣ ਵਾਲੇ ਸਮੇਂ 'ਚ ਨਤੀਜਾ ਮਿਲਦਾ ਬਈ। ਇਹ ਨਾ ਸੋਚਿਆ ਕਰੋ ਰੱਬ ਨੇ ਮੇਰਾ ਮਾੜਾ ਕਰਤਾ ਹਨਾ। ਕਦੇ ਰੱਬ ਕਿਸੇ ਦੀ ਮਾੜਾ ਨਹੀਂ ਕਰਦਾ ਹੈਗਾ। ਜੇ ਇਹਨਾਂ ਦੇ ਟਿਕਟੌਕ ਬੰਦ ਹੋਈ, ਬਾਲ ਝੜੇ, ਹੋ ਸਕਦਾ ਟਿਕਟੌਕ ਤੇ ਇਹ ਆਪਦੇ ਆਲੇ ਦੁਆਲੇ ਪਿੰਡਾਂ ਤੱਕ ਸੀਮਿਤ ਹੋ ਜਾਂਦੇ।
ਹਾਂ ਬਾਈ।
ਅੱਜ ਲਾਲਾ ਜੀ ਨੂੰ ਪੂਰੀ ਦੁਨੀਆ ਜਾਣਦੀ ਆ ਲਾਲਾ ਤੇਲੂ ਰਾਮ ਦੇ ਨਾਮ ਤੋਂ।
ਸਹੀ ਗੱਲ ਆ ਬਾਈ।
ਕਿਉਂ ਜਾਣਦੀ ਹੈਗੀ? ਕਿਉਂਕਿ Producer dxx ਨਾਲ ਜੁੜੇ ਹੋਏ ਨੇ। ਹੁਣ ਵੀ ਉਹਨਾਂ ਨਾਲ ਉਵੇਂ ਜੁੜੇ ਹੋਵੋਗੇ?
ਉਵੇਂ ਜਿੱਕਰੀ ਜੁੜੇ ਹੋਏ ਆ ਬਾਈ, ਐਵੇਂ ਜਿੱਕਰੀ ਜੁੜੇ ਰਹਾਂਗੇ ਬਾਈ।
ਨਹੀਂ, ਉਹਨਾਂ ਨੂੰ ਜਿਹੜਾ ਵੀ ਬੰਦਾ ਉਹਨਾਂ ਨਾਲ ਟੀਮ 'ਚ ਕੰਮ ਕਰਕੇ ਗਿਆ, ਕੋਈ ਮਾੜਾ ਨਹੀਂ ਕਹਿੰਦਾ। ਕਿਉਂ ਨਹੀਂ ਮਾੜਾ ਕਹਿੰਦਾ? ਮੈਂ ਤਾਂ ਜਿੰਨੇ ਬੰਦੇ ਇੰਟਰਵਿਊ ਵੀ ਦੇਖਦਾ, ਮਿਲਦੇ ਵੀ ਨੇ, ਬੜਾ ਘੈਂਟ ਬੰਦਾ ਬਈ ਐ।
ਮਾੜਾ ਬਾਈ।
ਉਹਨਾਂ ਨੂੰ ਟੁੱਟੇ ਹੋਏ ਬੰਦੇ, ਉਹ ਵੀ ਉਹਨਾਂ ਦੀ ਪ੍ਰਸ਼ੰਸਾ ਕਰ ਰਹੇ ਨੇ। ਕਿਉਂ ਕਰ ਰਹੇ ਨੇ?
ਬਾਈ ਮਿਲ ਕੇ ਪਤਾ ਲੱਗਦਾ ਬੰਦੇ ਨੂੰ ਵੀ ਬੰਦਾ ਇਨਸਾਨ ਕਹੇ ਜਾਂ ਦੂਜੇ ਨੂੰ ਪਤਾ ਹੀ ਨਹੀਂ ਲੱਗਦਾ ਹੈਗਾ। ਜਦੋਂ ਮਿਲ ਕੇ ਉਹਦੇ ਨਾਲ ਇੱਕ ਦੋ ਗੱਲਾਂ ਮਾਰਦਾ ਅਗਲਾ ਕਹਿੰਦਾ, ਫਿਰ ਅਗਲਾ ਪ੍ਰੋਡਿਊਸਰ ਪ੍ਰੋਡਿਊਸਰ ਹੀ ਕਰਦਾ ਜਾਂਦਾ ਪਿੰਡ ਤੱਕ।
ਅੱਛਾ।
ਹਾਂ, ਬੰਦਾ ਬਾਈ ਬਹੁਤ ਵਧੀਆ, ਉਹਦੇ ਵਰਗਾ ਬੰਦਾ ਬਣਨਾ ਮੁਸ਼ਕਲ ਆ ਬਾਈ ਦੁਨੀਆ ਤੇ।
ਦੇਖੋ ਜੀ, ਜਿਹੜੇ ਬੰਦੇ ਦੀ ਫਿਲਮਾਂ 'ਚ ਇੰਨੀ ਨਿੰਦਿਆ ਹੁੰਦੀ ਆ, ਹੋਰ ਵੀ ਉਹਦੇ ਖਿਲਾਫ ਬਹੁਤ ਬੋਲਦੇ ਆ ਲੋਕ ਹਨਾ, ਪਰ ਲਾਲਾ ਜੀ ਕਹਿੰਦੇ ਵੀ ਬੰਦਾ ਐਜ਼ ਏ ਇਨਸਾਨ ਵੀ ਬਹੁਤ ਚੰਗਾ ਹੈਗਾ, ਗਰੀਬਾਂ 'ਚ ਹਨਾ, ਚਲੋ ਜੋ ਵੀ ਆਪਣੀ ਮਿਹਨਤ ਨਾਲ ਕਮਾਉਂਦਾ ਬਣਦਾ ਵੀ ਹੈਗਾ। ਬਾਕੀ ਬਈ ਫਿਲਮਾਂ 'ਚ ਤਾਂ ਹੁਣ ਸਾਰਾ ਕੁਝ ਚੱਲੀ ਜਾਂਦਾ। ਅਮਰੀਸ਼ ਪੁਰੀ ਦਾ ਨਾ ਫਿਲਮਾਂ 'ਚ ਕਿਰਦਾਰ ਦੇਖ ਕੇ ਲੱਗਦਾ ਸੀ ਇਹ ਕਿੱਡਾ ਮਾੜਾ ਬੰਦਾ, ਪਰ ਅਸਲ 'ਚ ਉਹਦਾ ਵੀ ਪ੍ਰੋਡਿਊਸਰ ਵਾਲਾ ਕੰਮ ਸੀ, ਬਹੁਤ ਵਧੀਆ ਦਾਨੀ ਬੰਦਾ।
ਪ੍ਰੋਡਿਊਸਰ ਵਾਲਾ ਬਾਈ, ਸਹੀ ਗੱਲ ਆ ਬਾਈ, ਇਹ ਸਹੀ ਗੱਲ ਆ ਤੁਹਾਡੀ।
ਹਾਂ ਹਾਂ, ਕੀ ਕਹਿਣਾ ਚਾਹੋਗੇ ਫਿਰ ਬਾਕੀ?
ਬਾਈ ਕਹਿਣਾ ਤਾਂ ਮੈਂ ਇਹੀ ਚਾਹਣਾਗਾ ਬਈ ਕਿਸੇ ਨੂੰ ਬਾਈ ਉਦਾਸ ਹੋਣ ਦੀ ਲੋੜ ਨਹੀਂ ਹੈਗੀ। ਪ੍ਰੋਡਿਊਸਰ ਨੂੰ ਮੋੜ ਕੇ ਲਿਆਵਾਂਗੇ, ਚਾਹੇ ਦੀ ਕਿਤੋਂ ਮਰਜ਼ੀ ਲਈਏ ਅਸੀਂ ਉਹਨੂੰ ਜ਼ਰੂਰ ਲਿਆਵਾਂਗੇ। ਐਵੇਂ ਜਿੱਕਰੀ ਕੰਟੀਨਿਊ ਵੀਡੀਓ ਬਣਾਵਾਂਗੇ, ਤੁਹਾਡਾ ਮਨੋਰੰਜਨ ਕਰਾ ਕੇ ਰੱਖਾਂਗੇ ਬਾਈ।
ਕੱਢ ਕੇ
ਥੋੜਾ ਥੋੜਾ ਚਿਰ ਗੈਪ ਪੈ ਸਕਦਾਗਾ, ਪਰ ਉਹਨੂੰ ਜ਼ਰੂਰ ਲਿਆਵਾਂਗੇ, ਕਿਉਂਕਿ ਬਾਈ ਸਾਡਾ 40-50 ਬੰਦਾ ਜਿਹੜਾ ਰੁਜ਼ਗਾਰ ਜੁੜਿਆ ਹੋਇਆ ਉਹਦੇ ਨਾਲ ਬਾਈ।
ਕਿੰਨੇ ਮਹੀਨਿਆਂ ਦੀ ਪੂਜਾ ਕਹਿ ਕੇ ਕਰਨ ਜਾਂਦਾ ਮੈਂ ਉਹ?
ਬਾਈ ਉਹ ਚੀਜ਼ ਦੇਖੋ ਵੀ ਉਹ ਤਾਂ ਕਹਿੰਦਾ ਵੀ ਮੈਂ ਹਾਸਲ, ਉਹ ਚੀਜ਼ ਮੁਸ਼ਕਲ ਹੀ ਹੁੰਦੀ ਹੈਗੀ ਜਿਹੜਾ ਰੱਬ
ਨਹੀਂ, ਫੇਰ ਵੀ ਕੁਛ ਵਾਅਦਾ ਤਾਂ ਕਰਕੇ ਆਊ ਤੁਹਾਡੇ ਨਾਲ।
ਵਾਅਦਾ ਤਾਂ ਕਰਕੇ ਗਿਆ ਹੈਗਾ ਬਾਈ, ਉਹ 4-5 ਮਹੀਨੇ ਕਹਿ ਕੇ ਗਿਆ ਸੀਗਾ, ਪਰ ਜਦੋਂ ਮੇਰੀ ਹੁਣ ਪਿੱਛੇ ਜੇ ਗੱਲ ਹੋਈ ਆ, ਕਹਿੰਦਾ ਵੀ ਇਹ ਤਾਂ ਮੁਸ਼ਕਲ ਲੱਗਦਾ ਵੀ ਸਾਲ 2 ਸਾਲ ਵੀ ਲੱਗ ਸਕਦਾ।
ਨਾ, ਇਹ ਨਾ ਇੰਨਾ ਧੱਕਾ ਨਾ ਕਰੀਏ।
ਇੰਨਾ ਧੱਕਾ ਨਹੀਂ ਕਰਨ ਦੇਗੇ ਬਾਈ, ਸਾਨੂੰ ਸਾਰਿਆਂ ਨੂੰ
ਕਿਉਂਕਿ ਉਹ ਤਾਂ ਯਾਰ ਦੇਖ ਕੇ ਮਨ ਪਰਚਾਵਾ ਕਰਦੇ ਆ, ਟੈਨਸ਼ਨ ਲੈਂਦੇ ਨੇ।
ਹਾਂ, ਸਹੀ ਗੱਲ ਆ ਬਾਈ।
ਹਾਂ ਹਾਂ, ਬਾਕੀ ਦੋਸਤੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਾਈ ਦਾ ਵੀ ਚੈਨਲ ਆ ਸੋਨੀ DXX, ਉਹਨੂੰ ਵੀ ਫੋਲੋ ਕਰ ਲਿਓ। ਤੇ ਪ੍ਰੋਡਿਊਸਰ ਦੀ ਘਾਟ ਤਾਂ ਹਾਲੇ 3 ਮਹੀਨੇ ਨਹੀਂ ਪੂਰੀ ਕਰ ਸਕਦੇ, ਪਰ ਜਿਹੜਾ ਕਮਲਾ ਟੋਲਾ ਗਾ ਕਿਤੇ ਨਾ ਕਿਤੇ ਤੁਹਾਨੂੰ ਹਸਾਊਗਾ, ਤੁਹਾਨੂੰ ਦੁਖੀਆਂ ਨੂੰ ਹਨਾ ਸੁਖੀ ਕਰੂਗਾ, ਰੋਂਦਿਆਂ ਨੂੰ ਹਸਾਉਣ ਵਾਲਾ ਕੰਮ ਕਰਦੇ ਨੇ। ਸ਼ੇਅਰ ਜ਼ਰੂਰ ਕਰ ਦਿਓ। ਫਿਰ ਲਾਲਾ ਜੀ, ਇੱਕ Producer dxx ਨੂੰ ਬੇਨਤੀ ਕਰੋ ਲਾਲੇ ਵਾਲੀ ਬੋਲੀ 'ਚ।
ਲੈ ਕਰ ਦਿੰਦੇ ਆ ਫਿਰ।
ਮਗਰਾ, ਕਿੱਥੇ ਵਗ ਗਿਆ ਤੂੰ? ਮੁੜ ਆ, ਮੁੜ ਆ, ਸਾਰੇ ਟੱਬਰ ਦਾ ਬੁਰਾ ਹਾਲ ਹੋਇਆ ਪਿਆ, ਮੂਰਤੀ ਰੋ ਰੋ ਕਮਲੀ ਹੋ ਗਈ, ਤੇਰੇ ਜਵਾਕ ਉੱਜੜ ਗਏ। ਆ ਜਾ ਮਗਰਾ, ਆ ਜਾ, ਹੁਣ ਨਹੀਂ ਬਚਦੇ ਅਸੀਂ ਤੇਰੇ ਬਿਨਾ। ਇੱਕ ਮੇਰੀ ਦੁਕਾਨ ਚੋਰੀ ਹੋ ਗਈ, ਪੈਸਾ ਕਿਸੇ ਪਾਸੇ ਆਉਂਦਾ ਨਹੀਂ। ਮਗਰਾ ਆ ਜਾ, ਸਰਪੰਚ ਨੂੰ ਵੀ ਪੁੱਛੇ ਦੀ, ਇਹ ਵੀ ਜਵਾਬ ਦੇ ਗਿਆ। ਮੁੜ ਆ, ਤੇਥੋਂ ਬਿਨਾ ਨਹੀਂ ਦਿੰਦਾ ਕੋਈ ਕੋੜੀਆ।
ਆ ਜਾ ਬਾਈ ਵੀਰ ਬਣ ਕੇ ਮੱਘਰ ਬੱਖੀਪਾੜ, Producer dxx ਜੀ, ਲਾਲਾ ਜੀ ਤੁਹਾਨੂੰ ਬੁਲਾ ਰਹੇ ਨੇ। ਕੱਲੇ ਲਾਲਾ ਜੀ ਨਹੀਂ, ਅਸੀਂ ਸਾਰੀ ਚਾਹਣ ਵਾਲੇ ਬੁਲਾ ਰਹੇ ਹਾਂ, ਤੁਹਾਡੀ ਸਾਰੀ ਟੀਮ ਬੁਲਾ ਰਹੀ ਆ। ਤੇ ਦੋਸਤੋ, ਕਰ ਦਿਓ ਵੀਡੀਓ ਸ਼ੇਅਰ, ਮਿਲਦੇ ਆਂਗੇ ਨਵੀਂ ਵੀਡੀਓ ਨਾਲ। ਉਹ ਵੇਖਣ ਲਈ ਪੇਜ ਕਰ ਲਓ ਫੋਲੋ। ਧੰਨਵਾਦ ਜੀ।